ਸਵਾਗਤ ਹੈ ਤੁਹਾਡਾ ਆਪਣੀ ਇਸ ਨਵੀਂ ਵੀਡੀਓ ਦੇ ਵਿੱਚ। ਰਾਤ ਆਪਾਂ ਪਹੁੰਚੇ ਸੀ Ahmedabad ਦੀ ਧਰਤੀ ਦੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ, ਜਿਸ ਦਾ ਨਾਂ ਹੈ ਪ੍ਰੇਮ ਸਭਾ ਅਕਾਲੀ ਦਲ ਗੁਰਦੁਆਰਾ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਇੱਥੇ ਬੁਲਟ ਲਾਇਆ ਸੀ, ਰਾਤ ਇੱਥੇ ਰੁਕੇ ਸੀ। ਤੇ ਹੁਣ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਰਦੇ ਹਾਂ ਦਰਸ਼ਨ ਮੇਲੇ ਤੇ ਅੱਜ ਦੇ ਸਫ਼ਰ ਦੀ ਕਰਦੇ ਹਾਂ ਸ਼ੁਰੂਆਤ। ਜੇਕਰ ਤੁਸੀਂ ਵੀ ਕਦੀ Ahmedabad ਆਉਂਦੇ ਹੋ ਤੇ ਇੱਥੇ ਗੁਰਦੁਆਰਾ ਸਾਹਿਬ ਬਹੁਤ ਸਾਰੇ ਨੇ ਜਿੱਥੇ ਤੁਸੀਂ ਰੁਕ ਸਕਦੇ ਹੋ, ਪਰ ਜੇ ਇਸ ਗੁਰਦੁਆਰਾ ਵਿੱਚ ਰੁਕਣਾ ਚਾਹੁੰਦੇ ਹੋ ਤੇ ਇੱਥੇ ਵੀ ਰੁਕ ਸਕਦੇ ਹੋ। ਹੁਣ ਆਪਾਂ ਸਫ਼ਰ ਦੀ ਖਿੱਚ ਲਈਏ ਤਿਆਰੀ ਤੇ ਇਸ ਟਾਈਮ ਆਪਾਂ Ahmedabad ਦੇ ਕੁਝ ਥਾਵਾਂ ਘੁੰਮਣ ਵਾਸਤੇ ਜਾ ਰਹੇ ਹਾਂ। ਸਭ ਤੋਂ ਪਹਿਲਾਂ ਪਹੁੰਚੇ ਆਪਾਂ ਇਸ ਵੀਰ ਦੇ ਕੋਲ। ਕਹਿੰਦੇ ਆ ਕਿ ਗਰਮੀ Punjab ਨਾਲੋਂ ਜ਼ਿਆਦੀ ਆ ਤੇ ਇਸ ਲਈ ਸੋਚਿਆ ਕਿ ਆਪਾਂ ਇੱਥੋਂ ਨਾਰੀਅਲ ਪਾਣੀ ਪੀਂਦੇ ਹਾਂ, ਥੋੜ੍ਹੀ ਜਿਹੀ ਐਨਰਜੀ ਆ ਜਾਏਗੀ ਤੇ ਫਿਰ ਘੁੰਮਣਾ ਵੀ ਬਹੁਤ ਵਧੀਆ ਲੱਗੇਗਾ। ਤੇ ਸਾਰੇ ਇਹੀ ਗੱਲ ਸੋਚਦੇ ਕਿ Gujarat ਜਿਹੜੀ ਵਪਾਰੀਆਂ ਦੀ ਧਰਤੀ ਹੈ, ਇੱਥੇ ਸਾਰੇ ਵਪਾਰੀ ਲੋਕ ਨੇ, ਪਰ ਇਸ ਵੀਰ ਨੇ ਸਾਡਾ ਦਿਲ ਜਿੱਤ ਲਿਆ। ਇਹਨੇ ਵੀਰ ਨੇ ਸਾਡੇ ਤੋਂ ਨਾਰੀਅਲ ਦੇ ਪੈਸੇ ਵੀ ਨਹੀਂ ਲਏ ਤੇ ਉਲਟਾ ਸਾਡੇ ਨਾਲ ਬਹੁਤ ਹੀ ਪਿਆਰ ਮੁਹੱਬਤ ਵਾਲੀਆਂ ਗੱਲਾਂ ਕੀਤੀਆਂ। ਕਹਿੰਦੇ ਤੁਸੀਂ ਇੰਨੀ ਦੂਰ ਤੋਂ ਆ ਗਏ ਹੋ ਤੇ ਅਸੀਂ ਤੁਹਾਡੇ ਤੋਂ ਪੈਸੇ ਲਈਏ, ਇਹ ਕਿਵੇਂ ਹੋ ਸਕਦਾ ਹੈ? ਇਹ ਨੇ ਬਾਈ ਗੁਜਰਾਤੀ ਲੋਕ ਜਿਹੜੇ ਹਰ ਇੱਕ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਕਰਦੇ ਨੇ। ਫਿਰ ਅਸੀਂ ਪਹੁੰਚੇ ਵਿੰਟੇਜ ਆਟੋ ਕਾਰ ਗੈਲਰੀ ਵਿੱਚ। ਇੱਥੇ ਆਪਾਂ ਨੂੰ ਬਹੁਤ ਹੀ ਜ਼ਿਆਦੀਆਂ ਪੁਰਾਣੀਆਂ ਕਾਰਾਂ ਨਜ਼ਰ ਆਉਣਗੀਆਂ, ਜਿਹੜੀਆਂ ਕਿ ਲਗਭਗ ਡੇਢ ਦੋ ਸੌ ਸਾਲ ਪੁਰਾਣੀਆਂ। ਇਸ ਟਿਕਟ ਕਾਊਂਟਰ ਤੋਂ ਅਸੀਂ ਟਿਕਟਾਂ ਕਰਵਾ ਲਈਆਂ। ਇੱਕ ਜਣੇ ਦੀ ਡੇਢ ਸੌ ਰੁਪਏ ਸੀ, ਦੋ ਜਣਿਆਂ ਦੀਆਂ ਤਿੰਨ ਸੌ ਰੁਪਏ ਦੀਆਂ ਦੋ ਟਿਕਟਾਂ ਲੈ ਲਈਆਂ। ਜੇਕਰ ਤੁਸੀਂ ਵੀ ਕਾਰਾਂ ਦੇ ਸ਼ੌਕੀਨ ਹੋ ਤੇ ਇੱਕ ਵਾਰ ਇੱਥੇ ਆਣ ਕੇ ਜ਼ਰੂਰ ਵਿਜ਼ਿਟ ਕਰ ਲੈਣਾ। ਜਿੰਨੀਆਂ ਵੀ ਕਾਰਾਂ ਨੇ ਸਾਰੀਆਂ ਚਾਲੂ ਹਾਲਤ ਦੇ ਵਿੱਚ ਨੇ, ਕੋਈ ਡੇਢ ਸੌ ਸਾਲ, ਕੋਈ ਦੋ ਸੌ ਸਾਲ ਪੁਰਾਣੀ ਹੈ। ਰੋਇਲ ਰਾਇਲ, ਆਡੀ, ਹਰ ਇੱਕ ਕਾਰ ਤੁਹਾਨੂੰ ਵੇਖਣ ਨੂੰ ਮਿਲੇਗੀ। ਵੱਡੀ ਗੱਲ ਇਹ ਕਿ ਤੁਹਾਨੂੰ ਇਹ ਵਿਆਹ ਸ਼ਾਦੀਆਂ ਵਾਸਤੇ ਰੈਂਟ ਤੇ ਵੀ ਇਹ ਕਾਰਾਂ ਦੇ ਦਿੰਦੇ ਨੇ। ਕਾਰਾਂ ਦੀ ਗੈਲਰੀ ਵੇਖਣ ਤੋਂ ਬਾਅਦ ਦੇ ਵਿੱਚ ਅਸੀਂ ਜਾ ਰਹੇ ਸੀਗੇ ਹੋਰ ਨਵੀਂ ਥਾਂ ਨੂੰ ਵਿਜ਼ਿਟ ਕਰਨ ਵਾਸਤੇ, ਤੇ ਇੱਥੇ ਆ ਕੁੱਕੜ ਵਾਲਾ ਚੌਂਕ ਵੇਖ ਕੇ ਸਾਨੂੰ ਬਹੁਤ ਹੀ ਵਧੀਆ ਲੱਗਾ ਤੇ ਇੱਥੇ ਲੋਕਾਂ ਦਾ ਵੀ ਸਾਨੂੰ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ ਸੀ। ਸਾਨੂੰ ਬੈਸਟ ਵਿਸ਼ਿਜ਼ ਮਿਲ ਰਹੀਆਂ ਸੀ, ਹੈਪੀ ਜਰਨੀ ਕਹਿ ਰਹੇ ਸੀਗੇ, ਹੈਲੋ ਹਾਈ ਕਰ ਰਹੇ ਸੀ। ਤੇ ਬਾਅਦ ਦੇ ਵਿੱਚ ਅਸੀਂ ਪਹੁੰਚ ਗਏ ਨਰਿੰਦਰ ਮੋਦੀ ਕ੍ਰਿਕਟ ਸਟੇਡੀਅਮ। ਜਿਹੜਾ ਸਟੇਡੀਅਮ ਹੈ ਬਹੁਤ ਹੀ ਜ਼ਿਆਦਾ ਵੱਡਾ ਤੇ ਬਹੁਤ ਹੀ ਖੁੱਲ੍ਹਾ ਬਣਿਆ, ਪਰ ਸਾਡੀ ਬਦਕਿਸਮਤੀ ਇਹ ਸੀ ਕਿ ਅਸੀਂ ਇਸ ਸਟੇਡੀਅਮ ਨੂੰ ਵਿਜ਼ਿਟ ਨਹੀਂ ਕਰ ਪਾਏ ਕਿਉਂਕਿ ਇੱਥੇ ਕੋਈ ਸੈਮੀਨਾਰ ਸੀ, ਇਸ ਕਰਕੇ ਸਿਕਿਉਰਿਟੀ ਬਹੁਤ ਜ਼ਿਆਦਾ ਟਾਈਟ ਸੀ। ਤੇ ਆਹ ਤੁਸੀਂ ਵੇਖ ਰਹੇ ਹੋ ਆਸੇ-ਪਾਸੇ ਕਿੰਨੀ ਜ਼ਿਆਦਾ ਸਿਕਿਉਰਿਟੀ ਹੈ। ਉਹ ਕਹਿੰਦੇ ਵੀ ਜੇ ਤੁਸੀਂ ਇੱਥੇ ਘੁੰਮਣਾ ਹੈ, ਜੇ ਇੱਥੇ ਤੁਸੀਂ ਸਟੇਡੀਅਮ ਵੇਖਣਾ, ਫਿਰ ਤੁਹਾਨੂੰ ਜਿਹੜੇ ਇੱਥੋਂ ਦੇ ਲੋਕਲ ਐਮ ਐਲ ਏ, M P ਹੈ, ਉਹਨਾਂ ਦੀ ਮਦਦ ਲੈਣੀ ਪਵੇਗੀ। ਜਦੋਂ ਇੱਥੋਂ ਅਸੀਂ ਵਾਪਸ ਜਾ ਰਹੇ ਸੀ, ਰਸਤੇ 'ਚ ਸਾਨੂੰ ਕਿਸੇ ਨੇ ਦੱਸਿਆ ਕਿ ਇੱਥੇ ਮਹਾਤਮਾ ਗਾਂਧੀ ਆਸ਼ਰਮ ਵੀ ਬਣਿਆ ਆ ਤੇ ਅਸੀਂ ਇੱਥੇ ਐਂਟਰੀ ਕਰਵਾ ਲਈ। ਐਂਟਰੀ ਫੀਸ ਇੱਥੇ ਕੁ- ਕੁਝ ਨਹੀਂ ਲੱਗਦੀ ਗੀ, ਪਰ ਇੱਥੇ ਘੁੰਮਣ ਵਾਸਤੇ ਜਾਂ ਵੇਖਣ ਵਾਸਤੇ ਮਹਾਤਮਾ ਗਾਂਧੀ ਦੀਆਂ ਪੁਰਾਣੀਆਂ ਤੋਂ ਪੁਰਾਣੀਆਂ ਤੁਹਾਨੂੰ ਯਾਦਾਂ ਨਜ਼ਰ ਆਉਣਗੀਆਂ ਸਾਰੀਆਂ ਤੇ ਤਸਵੀਰਾਂ ਵੀ ਹੈਗੀਆਂ। ਇੱਥੇ ਮਹਾਤਮਾ ਗਾਂਧੀ ਨੇ ਆਪਣਾ ਕਾਫੀ ਟਾਈਮ ਜਿਹੜਾ Ahmedabad ਦੀ ਧਰਤੀ 'ਤੇ ਗੁਜ਼ਾਰਿਆ, ਉਹ ਸਾਰਾ ਕੁਝ ਤੁਹਾਨੂੰ ਉਹਨਾਂ ਦੀ ਯਾਦ ਨਾਲ ਜੁੜਿਆ ਹੋਇਆ ਸਾਰਾ ਕੁਝ ਨਜ਼ਰ ਵੀ ਆਵੇਗਾ। ਇੱਥੇ ਮਹਾਤਮਾ ਗਾਂਧੀ ਦਾ ਤੁਹਾਨੂੰ ਘਰ ਵੀ ਨਜ਼ਰ ਆਊਗਾ।
ਇਹ ਆਸ਼ਰਮ ਨਦੀ ਦੇ ਕਿਨਾਰੇ ਤੇ ਹੀ ਬਣਿਆ ਹੋਇਆ, ਇੱਕ ਬੰਨੇ ਆ ਨਦੀ ਤੇ ਦੂਜੇ ਬੰਨੇ ਬਣਿਆ ਆਸ਼ਰਮ, ਉਸ ਤੋਂ ਅੱਗੇ ਰੀਵਾ ਫੋਰਟ ਨਜ਼ਰ ਆਏਗਾ ਤੁਹਾਨੂੰ। ਗੱਲ ਕਰਦੇ ਹਾਂ ਇਸ ਨਦੀ ਬਾਰੇ। ਇਸ ਨਦੀ ਦੀ ਸਫਾਈ ਨਾ ਇਸ ਮਸ਼ੀਨ ਦੇ ਨਾਲ ਕੀਤੀ ਜਾਂਦੀ ਹੈ, ਜਿਹੜੀ ਕਿ ਜਿੰਨਾ ਵੀ ਕੰਕਰ, ਜਿੰਨਾ ਵੀ ਕੰਕਰੀਟ, ਜਿੰਨੇ ਵੀ ਲਿਫਾਫੇ ਆ, ਇਸ ਮਸ਼ੀਨ ਦੇ ਵਿੱਚ ਇਹਨੂੰ ਪਾਣੀ ਦੇ ਵਿੱਚ ਚਲਾਉਂਦੇ ਰਹਿੰਦੇ ਨੇ ਤੇ ਉਹ ਸਾਰੇ ਇਕੱਠੇ ਕਰਕੇ ਇਸ ਮਸ਼ੀਨ ਦੇ ਵਿੱਚ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਬਾਹਰ ਕੰਟੇਨਰਾਂ ਰਾਹੀਂ ਬਾਹਰ ਕੱਢ ਲੈਂਦੇ ਆ। ਪਾਣੀ ਦੀ ਸਾਫ਼ ਸਫਾਈ ਇੱਦਾਂ ਕੀਤੀ ਜਾਂਦੀ ਹੈ ਤਾਂ ਜੋ ਆਉਣ ਵਾਲੇ ਲੋਕਾਂ ਨੂੰ ਵੀ ਪਤਾ ਲੱਗ ਸਕੇ ਕਿ ਗੁਜਰਾਤ ਦਾ ਜਿਹੜਾ ਮਾਡਲ ਹੈ ਕੀ ਕੁਝ ਹੈਗਾ। ਅਸੀਂ ਨਾ ਰੀਵਾ ਫੋਰਟ ਦੇ ਆਲੇ ਦੁਆਲੇ ਘੁੰਮ ਰਹੇ ਸੀ ਤੇ ਆਹ ਪਾਰਕਾਂ ਵੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ। ਇੱਕ ਬੰਨੇ ਆ ਸ਼ਹਿਰ ਦੀਆਂ ਬਿਲਡਿੰਗਾਂ, ਦੂਜੇ ਬੰਨੇ ਆ ਨਦੀ। ਸਿਕਿਉਰਿਟੀ ਦਾ ਵੀ ਇੱਥੇ ਪੂਰਾ ਬੰਦੋਬਸਤ ਹੈ। ਪੂਰਾ ਜ਼ਿਆਦਾ ਘੁੰਮਣ ਦਾ ਨਜ਼ਾਰਾ ਆਊਗਾ। ਰੀਵਾ ਫੋਰਟ ਦੇ ਆਸ-ਪਾਸ ਤੁਸੀਂ ਵੇਖੋ, ਵਿਊ ਬਹੁਤ ਜ਼ਿਆਦਾ ਵਧੀਆ ਨਜ਼ਰ ਆਉਂਦਾ ਹੈਗਾ ਤੇ ਇੱਧਰਲੇ ਬੰਨੇ ਹਰਿਆਲੀ ਵੀ ਹੈਗੀ ਆ। ਤੇ ਵੇਖੋ ਟ੍ਰੈਫਿਕ ਕਿੰਨੀ ਵਧੀਆ ਸੁਚਾਰੂ ਢੰਗ ਨਾਲ ਚੱਲਦੀ ਪਈ ਆ। ਹਰ ਇੱਕ ਆਪਣੀ ਲਾਈਨ ਦੇ ਵਿੱਚ ਲੰਘ ਰਿਹਾ ਹੈਗਾ, ਕਿਸੇ ਨੂੰ ਕੋਈ ਕਾਹਲੀ ਨਹੀਂ ਹੈਗੀ। ਪਰ ਘੁੰਮਣ ਵਾਸਤੇ Ahmedabad ਮੈਨੂੰ ਲੱਗਦਾ ਕਿ ਬਹੁਤ ਹੀ ਵਧੀਆ ਥਾਂ ਹੈ। ਜੇ ਤੁਸੀਂ ਵਿਜ਼ਿਟ ਕਰਦੇ ਹੋ ਨਾ, ਇਹਨਾਂ ਚੀਜ਼ਾਂ ਦੇ ਕੋਲ ਆਣ ਕੇ ਤੁਹਾਨੂੰ ਇੱਕ ਵੱਖਰੀ ਫੀਲਿੰਗ ਹੀ ਆਊਗੀ। ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਅਟਲ ਬ੍ਰਿਜ ਦੇ ਰੀਵਾ ਫੋਰਟ ਦੇ ਗੇਟ ਨੰਬਰ ਤਿੰਨ ਦੇ ਵਿੱਚ ਤੇ ਇੱਥੇ ਆਪਾਂ ਨੂੰ ਇਹ ਅੰਕਲ ਜੀ ਮਿਲੇ ਨੇ, ਜਿਨ੍ਹਾਂ ਨੇ ਸਾਨੂੰ ਕਾਫੀ ਹੱਦ ਤੱਕ ਇੱਥੋਂ ਦੀ ਗੱਲਬਾਤ ਸੁਣਾਈ, ਦੱਸਿਆ ਵੀ ਇਹ ਕਦੋਂ ਦਾ ਬ੍ਰਿਜ ਬਣਿਆ ਹੋਇਆ ਤੇ ਕੀ ਕੁਝ ਇੱਥੇ ਤੁਸੀਂ ਵੇਖ ਸਕਦੇ ਜੇ। ਤੇ ਤੁਸੀਂ ਆਸ-ਪਾਸ ਦੇਖੋ ਕਿੰਨੀ ਜ਼ਿਆਦਾ ਪਬਲਿਕ ਇੱਥੇ ਘੁੰਮਣ ਵਾਸਤੇ ਆਉਂਦੀ ਹੈ। ਅਜੇ ਕਿ ਇਹ ਸ਼ਾਮ ਦਾ ਵਿਊ ਹੈ, ਰਾਤ ਦੇ ਟਾਈਮ ਇਸ ਤੋਂ ਜ਼ਿਆਦਾ ਹੋਰ ਵਧੀਆ ਮਾਹੌਲ ਚਾਲ ਬਣ ਜਾਂਦਾ।
लगता है, उसमें भी बहुत बड़ा फेस्टिवल होता है। Gujarat एक ऐसा स्टेट है कि जहाँ पे बारह महीने में से दस बार आपको फेस्टिवल मिलेंगे। एक फेस्टिवल स्टेज बना दिया गया है और इनको वो बनाते ही फेस्टिवल स्टेज ऐसा बना करके पूरे Gujarat को हाईलाइट कर रहे हैं। जैसे जैसे बड़ी कोई भी मल्टीनेशनल कंपनी आती है तो वो Gujarat में बुलाते हैं और Gujarat में उनको बता करके ही वो काम स्टार्ट करते हैं और।
ਇੱਥੇ ਬਣਿਆ ਹੋਇਆ ਜਿਹੜਾ ਇਹ ਅਟਲ ਬ੍ਰਿਜ ਨਾ, ਇਹਨੂੰ ਵਿਜ਼ਿਟ ਕਰਨ ਦੀ ਨਾ ਤੀਹ ਰੁਪਏ ਦੀ ਐਂਟਰੀ ਫੀਸ ਹੈ, ਜਿਹੜੀ ਕਿ ਨਾ ਮਾਤਰ ਹੀ ਹੈ। ਤੇ ਇੱਥੇ ਤੁਹਾਡੀ ਟਿਕਟ ਚੈੱਕ ਕਰਕੇ ਤੇ ਇਸ ਅਟਲ ਬ੍ਰਿਜ ਦੇ ਉੱਪਰ ਜਾਣ ਦੀ ਤੁਹਾਨੂੰ ਇਜਾਜ਼ਤ ਮਿਲ ਜਾਂਦੀ ਹੈ। ਜਦੋਂ ਤੁਸੀਂ ਇਸ ਬ੍ਰਿਜ ਦੇ ਉੱਪਰ ਚੜ੍ਹਦੇ ਹੋ ਨਾ, ਤੇ ਇੱਥੇ ਤੁਹਾਨੂੰ ਇੱਕ ਵੱਖਰੀ ਜਿਹੀ ਵਾਈਬ ਆਏਗੀ। ਇੱਥੇ ਲਾਈਟ ਜਾਂ ਮਿਊਜ਼ਿਕ ਚੱਲਦਾ ਹੁੰਦਾ ਤੇ ਥੱਲੇ ਤੁਸੀਂ ਵੇਖੋ ਨਦੀ ਦਾ ਸਾਫ਼ ਸੁਥਰਾ ਪਾਣੀ ਤੇ ਇੱਥੇ ਲੋਕਾਂ ਦੇ ਆਉਣ ਦੇ ਨਾਲ ਇਸ ਜਗ੍ਹਾ ਦੇ ਜਿਹੜਾ ਰੀਵਾ ਫੋਰਟ ਦਾ ਅਟਲ ਬ੍ਰਿਜ ਹੈ, ਇਹ ਤੋਂ ਹੋਰ ਵੀ ਜ਼ਿਆਦਾ ਖੁਸ਼ੀ ਲੋਕਾਂ ਨੂੰ ਮਿਲਦੀ ਹੈ, ਕਿਉਂਕਿ ਮਾਹੌਲ ਹੀ ਇੱਥੇ ਐਵੇਂ ਦਾ ਬਣਾਇਆ ਗਿਆ ਕਿ ਹਰ ਕੋਈ ਜਿਹੜਾ ਇੱਥੇ ਆਉਂਦਾ ਘੁੰਮਣ ਵਾਸਤੇ, ਉਹ ਚੀਜ਼ ਨੂੰ ਵਿਜ਼ਿਟ ਕਰਕੇ ਇੱਕ ਵੱਖਰਾ ਹੀ ਅਨੁਭਵ ਜਿਹੜਾ ਫੀਲ ਕਰਦਾ ਹੈਗਾ। ਹੁਣ ਇਹ ਚੀਜ਼ ਵੇਖ ਕੇ ਮੈਨੂੰ ਕਈ ਕਹਿਣਗੇ ਵੀ ਇਹ ਬੀਜੇਪੀ ਦਾ ਦਲਾਲ ਹੈ, ਇਹ ਆਰ ਐਸ ਦਾ ਦੱਲਾ ਹੈ। ਬਾਈ ਜੀ, ਆਪਾਂ ਇਹ ਨਹੀਂ ਮਕਸਦ ਹੁੰਦਾ, ਜੇ ਗਲਤ ਹੈ ਤੇ ਉਹਨੂੰ ਆਪਾਂ ਗਲਤ ਦਿਖਾਉਣੇ ਆ, ਜੇ ਸਹੀ ਹੈ ਤੇ ਉਹ ਸਹੀ ਦਿਖਾਉਣੇ ਆ। ਤੁਹਾਡੇ ਸਾਹਮਣੇ ਆਪਾਂ ਉਹ ਚੀਜ਼ ਰੱਖਦੇ ਹਾਂ, ਅੱਗੋਂ ਤੁਸੀਂ ਜੱਜ ਕਰਨਾ ਹੈਗਾ ਕੀ ਸਹੀ ਹੈ ਤੇ ਕੀ ਗਲਤ ਹੈ। ਪਰ ਇਹ ਚੀਜ਼ਾਂ ਬਣੀਆਂ ਹੋਈਆਂ Gujarat ਦੇ ਵਿੱਚ, ਤੁਸੀਂ ਆਓਗੇ ਨਾ ਘੁੰਮਣ ਵਾਸਤੇ ਇੱਥੇ ਬਹੁਤ ਕੁਛ ਹੈ, ਸੈਲਾਨੀਆਂ ਦੇ ਆਉਣ ਵਾਸਤੇ ਵੀ ਇੱਥੇ ਬਹੁਤ ਕੁਛ ਹੈ।
ਅਟਲ ਬ੍ਰਿਜ ਵੇਖਣ ਤੋਂ ਬਾਅਦ ਦੇ ਵਿੱਚ ਆਪਾਂ Ahmedabad ਦੀ ਧਰਤੀ ਨੂੰ ਬਾਏ ਬਾਏ ਕਰ ਰਹੇ ਹਾਂ ਤੇ ਹੁਣ ਆਪਾਂ ਵੱਧ ਰਹੇ ਹਾਂ ਵਡੋਦਰਾ ਵਾਲੀ ਸਾਈਡ ਨੂੰ। Ahmedabad ਤੋਂ ਵਡੋਦਰਾ ਦਾ ਸਫ਼ਰ ਇੱਕ ਸੌ ਅੱਠ ਕਿਲੋਮੀਟਰ ਦਾ ਹੈ ਤੇ ਇਸ ਟਾਈਮ ਪੰਜ ਵੱਜ ਚੁੱਕੇ ਨੇ ਤੇ ਆਪਾਂ ਪਹੁੰਚਾਂਗੇ ਵਡੋਦਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ, ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ। ਤੁਹਾਡੇ ਪਿਆਰ ਸਦਕਾ ਹੀ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾ ਸਕਦੇ ਹਾਂ। ਤੇ ਇਹ ਆ ਗੁਰਦੁਆਰਾ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਇੱਥੇ ਆਪਾਂ ਰਾਤ ਗੁਜ਼ਾਰਾਂਗੇ। ਇਹ ਗੁਰਦੁਆਰਾ ਸਾਹਿਬ ਵਡੋਦਰਾ ਦੇ ਬਾਹਰ-ਬਾਹਰ ਹਾਈਵੇ ਤੇ ਬਣਿਆ ਹੋਇਆ ਹੈ। ਤੇ ਇਹ ਸੀ ਆਪਣਾ Ahmedabad ਤੋਂ ਵਡੋਦਰਾ ਦਾ ਸਫ਼ਰ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।